ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੱਤਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦੇਂਦੈ ਤੋਟ ਨ ਆਵਈ, ਅਗਣਤ ਭਰੇ ਭੰਡਾਰ। ਨੱਕ ਨੱਥ ਖਸਮ ਹੱਥ, ਕਿਰਤ ਧੱਕੇ ਦੇ। ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹੀ ਮਹਲਾ ਪੰਜਵਾਂ। ਭਾਗਠੜੇ ਹਰਿ ਸੰਤ ਤੁਮਾਰੀ, ਜਿਨ ਘਰ ਧਨ ਹਰਿ ਨਾਮਾ। ਪਰਵਾਣ ਗਣੀ ਸੇਈ ਆਈ, ਸਫਲ ਤਿਨਾ ਕੇ ਕਾਮਾ। ਭਾਗਠੜੀ ਹਰਿ ਸੰਤ ਤੁਮਾਰੀ, ਜਿਨ ਘਰ ਧਨ ਹਰਿ ਨਾਮਾ।
ਪਰਵਾਣ ਗਣੀ ਸੇ ਇਹ ਆਏ, ਸਫਲ ਤਿੰਨਾ ਕੇ ਕਾਮਾ। ਮੇਰੀ ਰਾਮ ਹਰ ਜਨ ਕੈ ਹਉ ਬਲ ਜਾਈ, ਕੇਸਾਂ ਕਾ ਕਰ ਚਵਰ ਟੁਲਾਵਾ। ਚਰਨ ਧੂੜ ਮੁਖ ਲਾਏ। ਰਹਾਉ ਜਨਮ ਮਰਨ ਦੁਹੋ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੇ ਲਾਇਨ, ਹਰ ਸਿਉ ਲੈਨ ਮਿਲਾਏ। ਸੱਚਾ ਅਮਰ ਸੱਚੀ ਪਾਤਸ਼ਾਹੀ, ਸੱਚੇ ਸੇਤੀ ਰਾਤੇ। ਸੱਚਾ ਸੁਖ ਸੱਚੀ ਵਡਿਆਈ, ਜਿਸ ਕੇ ਸੇ ਤਿਨ ਜਾਤੇ। ਪੱਖਾ ਫੇਰੀ ਪਾਣੀ ਢੋਵਾ, ਹਰ ਜਨ ਕੈ ਪੇਸਣ ਪੇਸ ਕਮਾਵਾ। ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ ਪਾਵਾ। ਪੱਖਾ ਫੇਰੀ ਪਾਣੀ ਢੋਵਾ, ਹਰ ਜਨ ਕੈ ਪੇਸਣ ਪੇਸ ਕਮਾਵਾ। ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ ਪਾਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੱਜ ਦਾ ਜੋ ਹੁਕਮਨਾਮਾ ਸਾਹਿਬ ਸਾਨੂੰ ਪ੍ਰਾਪਤ ਹੋਇਆ, ਉਹਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸੱਤ ਸੌ ਅਠਤਾਲੀ ਤੇ ਸੱਤ ਸੌ ਉਣੰਜਾ ਅੰਗ ਦੇ ਉੱਤੇ ਸੁਭਾਇਮਾਨ ਸੂਹੀ ਮਹੱਲਾ ਪੰਜਵਾਂ, ਸੂਹੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ। ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਕੀ ਸਮਝਾਉਣਾ ਚਾਹੁੰਦੇ ਐ? ਇਹੀ ਗੱਲ ਸਮਝਾਉਣਾ ਚਾਹੁੰਦੇ ਆ ਕਿ ਜਿਹੜਾ ਉਸ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ, ਉਹਦੇ 'ਚ ਇੱਕਮਿਕ ਹੋ ਜਾਂਦਾ ਹੈ, ਉਹਦੇ ਕਾਰਜ ਵੀ ਸਾਰੇ ਪੂਰੇ ਹੋ ਜਾਂਦੇ ਆ, ਉਹਨਾਂ ਦੇ ਫਿਰ ਸਾਰੇ ਸੰਸਾਰ ਦੇ ਵਿੱਚ ਸੋਭਾ ਵੀ ਹੁੰਦੀ ਹੈ। ਅੱਜ ਇੱਥੇ ਗੁਰੂ ਸਾਹਿਬ ਕਹਿੰਦੇ ਆ, ਭਾਗਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਲੋਕ ਪੈਸੇ ਕਰਕੇ ਕਹਿੰਦੇ ਨੇ ਮੈਂ ਅਮੀਰ ਹਾਂ, ਜ਼ਮੀਨਾਂ ਕਰਕੇ ਕਹਿੰਦੇ ਆ ਮੈਂ ਅਸੀਂ ਅਮੀਰ ਹਾਂ, ਪਰ ਇੱਥੇ ਗੁਰੂ ਸਾਹਿਬ ਕਹਿੰਦੇ ਜਿਨ੍ਹਾਂ ਦੇ ਕੋਲ ਉਸ ਪਰਮਾਤਮਾ ਦੇ ਨਾਮ ਦਾ ਧਨ ਹੈ ਨਾ, ਕਹਿੰਦੇ ਉਹ ਵੀ ਅਮੀਰ ਨੇ। ਉਹ ਜਿਹੜਾ ਪਰਮਾਤਮਾ ਦੇ ਨਾਮ ਦਾ ਧਨ ਹੈ ਨਾ ਜਿਹੜਾ, ਉਹ ਇਕੱਠਾ ਕਿਵੇਂ ਹੁੰਦਾ? ਕਹਿੰਦੇ ਕੋਈ ਪਿਛਲੇ ਕਰਮ ਹੁੰਦੇ ਐ, ਭਾਗਠੜੇ ਹਰ ਸੰਤ ਤੁਮਾਰੇ, ਭਾਗਾਂ ਦੇ ਨਾਲ ਕਹਿੰਦੇ ਉਹ ਸੰਤ ਬਣ ਜਾਂਦੇ ਆ। ਫਿਰ ਭਾਗਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਜਿਨ੍ਹਾਂ ਕੋਲੇ ਨਾਮ ਦਾ ਖਜ਼ਾਨਾ ਹੈ ਨਾ, ਉਹ ਕਹਿੰਦੇ ਅਸਲ ਦੇ ਵਿੱਚ ਸੰਤ ਨੇ, ਜਿਨ੍ਹਾਂ ਦੇ ਕੋਲ ਨਾਮ ਦਾ ਖਜ਼ਾਨਾ ਹੈ। ਪਰਵਾਨ ਗਣੀ ਸੇਈ ਇਹ ਆਏ, ਸਫਲ ਤਿੰਨਾਂ ਕੇ ਕੰਮ। ਕਹਿੰਦੇ ਅਸਲ ਦੇ ਵਿੱਚ ਉਹ ਸੰਸਾਰ ਦੇ ਵਿੱਚ ਆਏ ਪਰਵਾਨ ਨੇ, ਗੁਰੂ ਦੇ ਦਰ ਤੇ ਉਹ ਪਰਵਾਨ ਨੇ ਜਿਹੜਿਆਂ ਦੇ ਕੋਲ ਨਾਮ ਦਾ ਧਨ ਇਕੱਠਾ ਕੀਤਾ ਹੋਇਆ। ਪਰਵਾਨ ਗਣੀ ਸੇਈ ਇਹ ਆਏ, ਸਫਲ ਤਿੰਨਾਂ ਕੇ ਕੰਮ। ਕਹਿੰਦੇ ਉਹਨਾਂ ਦੇ ਸਾਰੇ ਕੰਮ ਵੀ ਸਫਲ ਹੋ ਜਾਂਦੇ ਹਨ, ਉਹਨਾਂ ਦੇ ਆਉਣਾ ਵੀ ਇੱਥੇ ਸਫਲ ਹੈ। ਆਹ ਸੰਸਾਰ ਦੇ ਵਿੱਚ ਉਹਨਾਂ ਦਾ ਆਉਣਾ ਸਫਲ ਹੈ। ਕਈ ਐਸੇ ਹੁੰਦੇ ਐ ਜਿਹੜੇ ਤਕਰੀਬਨ ਤਕਰੀਬਨ ਸਾਰੀ ਜ਼ਿੰਦਗੀ ਆਪਣੀ ਨਰਕ ਵਰਗੀ ਕੱਢ ਦਿੰਦੇ ਐ। ਕਹਿੰਦੇ ਉਹਨਾਂ ਦਾ ਇਸ ਸੰਸਾਰ ਤੇ ਆਇਆਂ ਦਾ ਕੀ ਫਾਇਦਾ ਹੋਇਆ, ਕਹਿੰਦੇ ਜੇ ਆਪਣੀ ਜ਼ਿੰਦਗੀ ਨਾ ਸਵਾਰ ਸਕੇ। ਪਰਵਾਨ ਗਣੀ ਸੇਈ ਇਹ ਆਏ, ਸਫਲ ਤਿੰਨਾਂ ਕੇ ਕੰਮ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ।
ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ। ਕਹਿੰਦੇ ਮੈਂ ਉਹਨਾਂ ਤੋਂ ਕੁਰਬਾਨ ਜਾਨਾ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਿਹੜੇ ਜਿਨ੍ਹਾਂ ਨੇ ਨਾਮ ਦਾ ਧਨ ਇਕੱਠਾ ਕਰ ਲਿਆ, ਕਹਿੰਦੇ ਉਹਨਾਂ ਤੋਂ ਮੈਂ ਕੁਰਬਾਨ ਜਾਨਾ, ਬਲਿਹਾਰ ਜਾਨਾ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ। ਕਹਿੰਦੇ ਮੈਂ ਤੇ ਕੁਰਬਾਨ ਜਾਨਾ ਉਹਨਾਂ ਤੋਂ ਜਿਨ੍ਹਾਂ ਨੇ ਨਾਮ ਦਾ ਧਨ ਇਕੱਠਾ ਕਰ ਲਿਆ। ਠੀਕ ਹੈ, ਪੈਸਾ ਵੀ ਹੋਣਾ ਚਾਹੀਦਾ ਇਨਸਾਨ ਕੋਲ, ਕੰਮਕਾਰ ਕਰਨੇ ਚਾਹੀਦੇ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਕਿਰਤ ਕਰੋ, ਕਿਰਤ ਕਰਕੇ ਜਿੰਨਾ ਮਰਜ਼ੀ ਪੈਸਾ ਇਕੱਠਾ ਕਰ ਲਓ। ਭਗਤ ਨਾਮਦੇਵ ਜੀ ਕਹਿੰਦੇ ਐ ਅੱਠੇ ਪਹਿਰ ਕੰਮ ਕਰਦੇ ਰਹੋ ਤੇ ਆ ਜੀਭ ਦੇ ਨਾਲ ਉਸ ਪਰਮਾਤਮਾ ਦਾ ਨਾਮ ਜਪਦੇ ਰਹੋ। ਦੋਨੇ ਹੀ ਗੱਲਾਂ ਇਕੱਠੀਆਂ ਕਹੀਆਂ ਨੇ, ਪਰ ਕਹਿੰਦੇ ਨਾਮ ਦਾ ਧਨ ਜਿਨ੍ਹਾਂ ਨੇ ਇਕੱਠਾ ਕਰ ਲਿਆ ਉਹਨਾਂ ਤੋਂ ਫਿਰ ਬਲਿਹਾਰ ਜਾਈਦਾ। ਕਹਿੰਦੇ ਕਹਿੰਦੇ ਉਹਨਾਂ ਤੋਂ ਕਿੰਨਾ ਕੁ ਪਿਆਰ ਕਰਦੇ ਹੋ ਜੀ ਤੁਸੀਂ ਉਹਨਾਂ ਦੇ ਨਾਲ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਕੇਸਾਂ ਕਾ ਕਰ ਚਵਰ ਢੁਲਾਵਾ, ਚਰਨ ਧੂੜ ਮੁਖ ਲਾਈ। ਕਹਿੰਦੇ ਜਿਹੜੇ ਇਸ ਤਰ੍ਹਾਂ ਦੇ ਇਨਸਾਨ ਹੁੰਦੇ ਆ ਨਾ ਜੀ, ਜਿਹੜੇ ਸੰਤ ਬਣ ਜਾਂਦੇ ਆ, ਭਾਵ ਕਿ ਜਿਹਨੇ ਪਰਮਾਤਮਾ ਦੇ ਸਾਰੇ ਗੁਣ ਆਪਣੇ 'ਚ ਪੈਦਾ ਕਰ ਲਏ, ਕਹਿੰਦੇ ਉਹਦੇ ਤੋਂ ਕੇਸਾਂ ਆਪਣੇ ਕੇਸਾਂ ਦਾ ਬਣਾ ਕੇ ਚੌਰ, ਕਹਿੰਦੇ ਉਹਦੇ ਤੋਂ ਮੈਂ ਚੌਰ ਕਰਾਂ। ਕੇਸਾਂ ਕਾ ਕਰ ਚਵਰ ਢੁਲਾਵਾ, ਚਰਨ ਧੂੜ ਮੁਖ ਲਾਈ। ਕਹਿੰਦੇ ਉਹਦੇ ਚਰਨਾਂ ਦੀ ਧੂੜ ਮੈਂ ਆਪਣੇ ਮੱਥੇ ਨਾਲ ਲਾਵਾਂ, ਕਿਉਂਕਿ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਕਿਹਾ ਨਾ ਕਿ ਜਿਹੜੇ ਇਨਸਾਨ ਪਰਮਾਤਮਾ ਦਾ ਨਾਮ ਜਪਦੇ ਐ, ਭਗਤ ਕਬੀਰ ਸਾਹਿਬ ਕਹਿੰਦੇ ਕਬੀਰ ਸੁਪਨੇ ਹੂੰ ਵਰਣਾਏ ਕੈ, ਜਿਹ ਮੁਖ ਨਿਕਸੈ ਰਾਮ, ਤਾ ਕੇ ਪਗ ਕੇ ਪਾ ਨਹੀਂ ਮੇਰੇ ਤਨ ਕੋ ਚਾਮ। ਕਹਿੰਦੇ ਜਿਹੜੇ ਸੁਪਨੇ 'ਚ ਪਏ ਵੀ ਵਾਹਿਗੁਰੂ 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 ਕਹਿੰਦੇ ਐ, ਰਾਮ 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 ਕਹਿੰਦੇ ਐ, ਅੱਲਾ ਅੱਲਾ ਕਹਿੰਦੇ ਐ, ਕਹਿੰਦੇ ਮੇਰੇ ਸਰੀਰ ਤੋਂ ਚੰਮ ਉਤਾਰ ਕੇ ਉਹਦੇ ਚਰਨਾਂ ਦੇ ਵਿੱਚ, ਉਹਦੇ ਪੈਰਾਂ ਦੇ ਵਿੱਚ ਜੁੱਤੀਆਂ ਬਣਾ ਕੇ ਪਾ ਦਿਓ, ਮੈਂ ਆਪਣੇ ਆਪ ਨੂੰ ਧੰਨ ਸਮਝਾਂਗਾ। ਇੱਥੇ ਗੁਰੂ ਸਾਹਿਬ ਕਹਿੰਦੇ ਕੇਸਾਂ ਕਾ ਕਰ ਚਵਰ ਢੁਲਾਵਾ, ਚਰਨ ਧੂੜ ਮੁਖ ਲਾਈ। ਕਹਿੰਦੇ ਮੈਂ ਆਪਣੇ ਕੇਸਾਂ ਦਾ ਚੌਰ ਬਣਾ ਕੇ ਉਹਦੇ ਤੋਂ ਝੁਲਾ ਦਿਆਂ ਤੇ ਕਹਿੰਦੇ ਉਹਦੇ ਚਰਨਾਂ ਦੇ ਧੂੜ ਮੈਂ ਆਪਣੇ ਮੱਥੇ ਨਾਲ ਲਾ ਲਾਂ। ਕਹਿੰਦੇ ਰਹਾਉ ਰਹਾਉ ਤੋਂ ਨਾਲ ਦੀ ਨਾਲ ਸ਼ਬਦ ਕਹਿੰਦੇ ਆ ਗੁਰੂ ਸਾਹਿਬ ਕਿ ਜਨਮ ਮਰਨ ਦੋਹੋਂ ਮੈਂ ਨਾਹੇ, ਜਨ ਪਰ ਉਪਕਾਰੀ ਆਏ। ਕਹਿੰਦੇ ਜਿਹੜੇ ਇਸ ਤਰ੍ਹਾਂ ਦੇ ਇਨਸਾਨ ਹੁੰਦੇ ਆ, ਕਹਿੰਦੇ ਉਹ ਜਨਮ ਮਰਨ ਤੋਂ ਦੂਰ ਹੁੰਦੇ ਆ, ਉਹਨਾਂ ਦੇ ਜਨਮ ਮਰਨ ਦੇ ਗੇੜ 'ਚ ਨਹੀਂ ਹੁੰਦੇ। ਕਹਿੰਦੇ ਉੱਤੇ ਆਉਂਦੇ ਆ ਸੰਸਾਰ 'ਚ ਦੂਜਿਆਂ ਤੇ, ਸਾਡੇ ਵਰਗਿਆਂ ਤੇ ਪਰਉਪਕਾਰ ਕਰਨ ਵਾਸਤੇ ਆਉਂਦੇ ਐ। ਜੇ ਗੁਰੂ ਨਾਨਕ ਸਾਹਿਬ ਮਹਾਰਾਜ ਆਏ, ਉਹ ਜਨਮ ਮਰਨ ਦੇ ਗੇੜ 'ਚ ਥੋੜ੍ਹੇ ਹੀ ਸੀ, ਉਹ ਤੇ ਪਰਉਪਕਾਰ ਕਰਨ ਵਾਸਤੇ ਆਏ ਸੀ। ਜਿਹੜੇ ਮਹਾਂਪੁਰਸ਼ਾਂ ਦੀ ਬਾਣੀ ਹੈ, ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਪੈਂਤੀ ਮਹਾਂਪੁਰਸ਼ਾਂ ਦੀ ਬਾਣੀ ਹੈ। ਇਹ ਪੈਂਤੀ ਮਹਾਂਪੁਰਸ਼ ਜਿਹੜੇ ਸੀ, ਇਹ ਪਰਉਪਕਾਰ ਕਰਨ ਵਾਸਤੇ ਆਏ ਸੀ। ਇਹ ਜਨਮ ਮਰਨ ਦੇ ਗੇੜ ਚੋਂ ਬਾਹਰ ਸੀ। ਜਨਮ ਮਰਨ ਦੋਹੁ ਮੈਂ ਨਾਹੀ, ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਕਹਿੰਦੇ ਉਹ ਫਿਰ ਭਗਤੀ ਦੇ ਵਿੱਚ ਲਾ ਲੈਂਦੇ ਆ, ਆਪਣੇ ਨਾਲ ਮਿਲਾ ਲੈਂਦੇ ਆ ਸਾਡੇ ਵਰਗਿਆਂ ਨੂੰ ਵੀ। ਜੇ ਅਸੀਂ ਪਰਮਾਤਮਾ ਦੇ ਉਹਨਾਂ ਪੈਂਤੀਆਂ ਦੇ ਨਾਲ ਉਹਨਾਂ ਦੀ ਗੱਲਬਾਤ ਕਰਦੇ ਰਵਾਂਗੇ, ਕਹਿੰਦੇ ਉਹਨਾਂ ਨੇ ਫਿਰ ਆਪਣੇ ਨਾਲ ਜੋੜ ਲੈਣਾ। ਜੀ ਦਾਨ ਦੇ ਭਗਤੀ ਲਾਇਨ, ਉਹ ਭਗਤੀ ਕਰਨ ਲਾ ਦਿੰਦੇ ਐ। ਹਰ ਸਿਉ ਲੈਨ ਮਿਲਾਏ, ਆਪਣੇ ਵਿੱਚ ਮਿਲਾ ਲੈਂਦੇ ਐ। ਸੱਚਾ ਅਮਰ ਸੱਚੀ ਪਾਤਸ਼ਾਹੀ, ਸੱਚੇ ਸੇਤੀ ਰਾਤੇ। ਜਿਹੜੇ ਉਸ ਪਰਮਾਤਮਾ ਦੇ ਰੰਗ 'ਚ ਰੰਗੇ ਜਾਂਦੇ, ਰਾਤੇ ਦਾ ਭਾਵ ਹੁੰਦਾ ਰੰਗੇ ਜਾਣਾ, ਇੱਕਮਿਕ ਹੋ ਜਾਣਾ। ਕਹਿੰਦੇ ਜਿਹੜੇ ਉਸ ਪਰਮਾਤਮਾ ਦੇ ਰੰਗ 'ਚ ਰੰਗੇ ਜਾਂਦੇ ਆ ਨਾ, ਸੱਚਾ ਅਮਰ, ਅਮਰ ਦਾ ਭਾਵ ਹੁੰਦਾ ਹੁਕਮ, ਕਿ ਉਹਨਾਂ ਦਾ ਹੁਕਮ ਵੀ ਸੱਚਾ ਹੈ, ਜਿਹੜਾ ਕੁਛ ਮੂੰਹ ਚੋਂ ਕਹਿਤਾ ਉਹੀ ਸੱਚ ਹੋਣਾ। ਸੱਚੀ ਪਾਤਸ਼ਾਹੀ, ਉਹਨਾਂ ਦੀ ਜਿਹੜੀ ਪਾਤਸ਼ਾਹੀ ਹੈ ਉਹ ਵੀ ਸੱਚੀ ਹੈ। ਸੱਚੇ ਸੇਤੀ ਰਾਤੇ, ਜਿਹੜੇ ਉਸ ਪਰਮਾਤਮਾ ਦੇ ਵਿੱਚ ਰੰਗੇ ਜਾਂਦੇ ਐ, ਉਹਨਾਂ ਦੀ ਕਹਿੰਦੇ ਪਾਤਸ਼ਾਹੀ ਵੀ ਸੱਚੀ ਹੈ ਤੇ ਉਹਨਾਂ ਦਾ ਜਿਹੜਾ ਹੁਕਮ ਹੈ ਉਹ ਵੀ ਸੱਚਾ ਹੈ। ਸੱਚਾ ਸੁੱਖ ਸੱਚੀ ਵਡਿਆਈ, ਜਿਸ ਕੇ ਸੇ ਤਿਨ ਜਾਤੇ। ਸੁੱਖ ਭਾਵ ਆਨੰਦ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਨੰਦ ਆ ਜਾਂਦਾ। ਜਿਵੇਂ ਆਨੰਦ ਸਾਹਿਬ ਦਾ ਪਾਠ ਪੜ੍ਹਦੇ ਨਾ, ਪੰਕਤੀ ਆਉਂਦੀ ਹੈ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਜਦੋਂ ਗੁਰੂ ਦੇ ਨਾਲ ਮਿਲਾਂਗੇ, ਅਸਲ 'ਚ ਆਨੰਦ ਦਾ ਪਤਾ ਫੇਰ ਲੱਗਣਾ ਕਿ ਆਨੰਦ ਹੈ ਕੀ। ਅਸੀਂ ਤੇ ਬਸ ਘਰ 'ਚ ਮਾੜਾ ਜਿਹਾ ਸੁੱਖ ਹੋਇਆ, ਉਸੇ ਨੂੰ ਇਹ ਕਹੀ ਜਾਂਦੇ ਆਨੰਦ ਆ ਗਿਆ। ਉਹ ਸੁੱਖ ਜਦੋਂ ਫਿੱਕਾ ਪੈ ਜਾਂਦਾ, ਫੇਰ ਉਹ ਆਨੰਦ ਕਿੱਥੇ ਜਾਂਦਾ? ਜਦੋਂ ਗੁਰਬਾਣੀ ਦੇ ਨਾਲ ਜੁੜ ਜਾਂਗੇ, ਇਹ ਆਨੰਦ ਇੱਕ ਵਾਰੀ ਆ ਗਿਆ, ਇਹ ਫਿਰ ਫਿੱਕਾ ਨਹੀਂ ਪੈਣਾ, ਇਹ ਤੇ ਸਦਾ ਹੀ ਚੱਲਦਾ ਰਹਿਣਾ ਅੰਦਰ। ਜਿਵੇਂ ਝਰਨਾ ਵਗਦਾ ਰਹਿੰਦਾ ਨਾ, ਇਸੇ ਤਰ੍ਹਾਂ ਫਿਰ ਇਹ ਆਨੰਦ ਕਦੇ ਵਿੱਚੋਂ ਫਿੱਕਾ ਨਹੀਂ ਪੈਂਦਾ। ਸੱਚਾ ਸੁੱਖ ਸੱਚੀ ਵਡਿਆਈ, ਇਹ ਜਿਹੜੀ ਵਡਿਆਈ ਹੈ ਵੀ ਸੱਚੀ ਬਣ ਜਾਣੀ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਨਾਲ ਇਹ ਸ਼ਬਦ ਜੁੜ ਗਿਆ ਕਿ ਉਹਨਾਂ ਦੀਆਂ ਵਡਿਆਈਆਂ ਕਿੰਨੀਆਂ ਨੇ, ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਉਹਨਾਂ ਦੀਆਂ ਵਡਿਆਈਆਂ ਵੀ ਸੱਚੀਆਂ ਨੇ, ਕਿਉਂਕਿ ਉਹਨਾਂ ਨੇ ਕੋਈ ਮਾੜਾ ਕੰਮ ਕੀਤਾ ਹੀ ਨਹੀਂ। ਅਸੀਂ ਤੇ ਪਤਾ ਨਹੀਂ ਕਿੰਨੇ ਕੁ ਜ਼ਿੰਦਗੀ 'ਚ ਮਾੜੇ ਕਰਮ ਕਰਦੇ ਆ। ਉਹਨਾਂ ਦਾ ਸੱਚਾ ਹੀ ਸੁੱਖ ਹੈ, ਉਹਨਾਂ ਦੀ ਸੱਚੀ ਹੀ ਵਡਿਆਈ ਹੈ। ਜਿਸ ਕੇ ਸੇ ਤਿਨ ਜਾਤੇ, ਜਿਨ੍ਹਾਂ ਦੇ ਨਾਲ ਸੱਚੇ ਪਾਤਸ਼ਾਹ ਤੂੰ ਇੱਕ ਮਿੱਕ ਹੋ ਜਾਣਾ, ਉਹਨਾਂ ਦੇ ਫਿਰ ਸੁੱਖ ਮਿਲ ਜਾਂਦਾ ਉਹਨਾਂ ਨੂੰ, ਉਹਨਾਂ ਦੀ ਵਡਿਆਈ ਵੀ ਸੱਚੀ ਹੋ ਜਾਂਦੀ ਹੈ। ਤੇ ਫਿਰ ਕਰਨਾ ਕੀ ਚਾਹੀਦਾ ਸਾਨੂੰ ਐਸੇ ਗੁਰੂ ਦੇ ਨਾਲ? ਪੱਖਾ ਫੇਰੀ ਪਾਣੀ ਢੋਵਾ, ਹਰ ਜਨ ਕੈ ਪੀਸਣ ਪੀਸ ਕਮਾਵਾ। ਕਹਿੰਦੇ ਫਿਰ ਪੱਖਾ ਫੇਰਨਾ ਚਾਹੀਦਾ। ਜਿਵੇਂ ਪਿਛਲਿਆਂ ਸਮਿਆਂ ਦੇ ਵਿੱਚ ਨਾ ਜਦੋਂ ਕਿਤੇ ਦੀਵਾਰ ਲੱਗਦੇ ਕਿਸੇ ਮਹਾਂਪੁਰਖਾਂ ਦੇ, ਉੱਥੇ ਫਿਰ ਲੋਕੀ ਪੱਖਾ ਫੇਰਦੇ, ਭਾਵ ਕਿ ਵੱਡੇ ਵੱਡੇ ਪੱਖੇ ਬਣਾਏ ਹੁੰਦੇ, ਝੱਲ ਮਾਰਦੇ, ਸਾਰਿਆਂ ਨੂੰ ਹਵਾ ਦਿੰਦੇ। ਅੱਜ ਤੇ ਚਲੋ ਸਾਧਨ ਬਦਲ ਗਏ, ਪੱਖੇ ਕੀ, ਏਸੀ ਕੀ, ਕੂਲਰ ਕੀ, ਸਾਰਾ ਕੁਝ ਆ ਜਾਂਦਾ, ਪਰ ਇੱਥੇ ਗੁਰੂ ਸਾਹਿਬ ਕਹਿੰਦੇ ਪੱਖਾ ਫੇਰੀ ਪਾਣੀ ਢੋਵਾ, ਪਾਣੀ ਦੇ ਨਾਲ ਸੇਵਾ ਕਰਾਂ, ਹਰ ਜਨ ਕੈ ਪੀਸਣ ਪੀਸ ਕਮਾਵਾ। ਕਹਿੰਦੇ ਫਿਰ ਚੱਕੀ ਦੇ ਨਾਲ ਕਣਕ ਪੀਹ ਕੇ ਉਹਨਾਂ ਦੀ ਸੇਵਾ ਕਰਾਂ, ਆਟਾ ਲੰਗਰ ਵਾਸਤੇ। ਨਾਨਕ ਕੀ ਪ੍ਰਭ ਪਾਸ ਬੇਨੰਤੇ, ਤੇਰੇ ਜਨ ਦੇਖਣ ਪਾਵਾ। ਸੱਚੇ ਪਾਤਸ਼ਾਹ ਜੀ, ਗੁਰੂ ਅਰਜਨ ਸਾਹਿਬ ਮਹਾਰਾਜ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਕਹਿੰਦੇ ਆ, ਨਾਨਕ ਕੀ ਪ੍ਰਭ ਪਾਸ ਬੇਨੰਤੀ, ਸੱਚੇ ਪਾਤਸ਼ਾਹ ਮੇਰੀ ਵੀ ਇੱਕ ਬੇਨਤੀ ਹੈ। ਕਾਹਦੇ ਵਾਸਤੇ ਜੀ? ਗੁਰੂ ਸਾਹਿਬ ਕਹਿੰਦੇ ਤੇਰੇ ਜਨ ਦੇਖਣ ਪਾਵਾ। ਕਹਿੰਦੇ ਜਿਹੜੇ ਤੇਰੇ ਜਨ ਨੇ ਨਾ, ਤੇਰੇ ਸੇਵਕ ਨੇ, ਮੈਂ ਉਹਨਾਂ ਨੂੰ ਰੋਜ਼ ਦੇਖਦਾ ਰਵਾਂ। ਬਸ ਮੇਰਾ ਵੀ ਦਿਲ ਕਰਦਾ ਹੈ ਕਿ ਮੈਂ ਵੀ ਉਹਨਾਂ ਨੂੰ ਰੋਜ਼ ਵੇਖਦਾ ਰਵਾਂ। ਗੁਰੂ ਸਾਹਿਬ ਦੇਖੋ ਕਿੰਨਾ ਪਿਆਰਾ ਸ਼ਬਦ ਗੁਰੂ ਸਾਹਿਬ ਨੇ ਲਿਖਿਆ ਕਿ ਪੱਖਾ ਫੇਰੀ ਪਾਣੀ ਢੋਵਾ, ਹਰ ਜਨ ਕੈ ਪੀਸਣ ਪੀਸ ਕਮਾਵਾ, ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ ਪਾਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।